ਪਹਾੜੀ ਇਲਾਕਿਆਂ ਵਿੱਚ ਜਿਹੜੀ ਬਰਸਾਤ ਦਾ ਲਗਾਤਾਰ ਕਹਿਰ ਜਾਰੀ ਹੈ, ਪੰਜਾਬ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ ਔਰ ਅ, ਜ਼ਿਲ੍ਹਾ tarn taran ਦੀ ਜੇ ਗੱਲ ਕਰੀਏ ਤਾਂ ਅ, ਵਿਧਾਨ ਸਭਾ ਹਲਕਾ ਪੱਟੀ ਦੇ ਲਾਗੇ ਲਾਗੇ ਜਿਹੜੇ ਅ, ਹਰੀਕੇ ਦੇ ਨਾਲ ਲੱਗਦੇ ਦਰਜਨਾਂ ਪਿੰਡਾਂ ਨੂੰ ਉਸ ਦੀ ਮਾਰ ਹੇਠ ਆਉਣ ਕਰਕੇ ਉਹਨਾਂ ਨੂੰ ਕਾਫੀ ਨੁਕਸਾਨ ਪੁੱਜਾ ਹੈ। ਤੇ ਜਿਹੜੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਵਿਧਾਨ ਸਭਾ ਹਲਕਾ ਪੱਟੀ ਦੇ ਵਿਧਾਇਕ ਜਿਹੜੇ ਆ ਲਾਲਜੀਤ ਸਿੰਘ ਭੁੱਲਰ ਸਾਡੇ ਨਾਲ ਮੌਜੂਦ ਹਨ। ਖੁਦ Tractor ਚਲਾ ਕੇ ਜਿਹੜਾ ਕਿ ਇਲਾਕੇ ਦਾ ਦੌਰਾ ਕਰ ਰਹੇ ਹਨ ਔਰ ਜਿਹੜੇ ਹੜ੍ਹ ਪ੍ਰਭਾਵਿਤ ਪਰਿਵਾਰ ਹਨ, ਉਹਨਾਂ ਨਾਲ ਜਾ ਕੇ ਦੁੱਖ ਸਾਂਝਾ ਕਰਦੇ ਹੋਏ ਉਹਨਾਂ ਦੀ ਮਦਦ ਕਰ ਰਹੇ ਹਨ, ਉਹਨਾਂ ਨੂੰ ਜ਼ਰੂਰੀ ਵਸਤੂਆਂ ਦੇ ਰਹੇ ਹਨ, ਹਰ ਤਰ੍ਹਾਂ ਦੀ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਅ, ਅੱਗੇ ਹਰ ਤਰ੍ਹਾਂ ਦੀ ਮਦਦ ਦੇਣ ਦਾ ਵਿਸ਼ਵਾਸ ਦਿੱਤਾ ਗਿਆ ਹੈ। ਉਹਨਾਂ ਨਾਲ ਗੱਲ ਕਰਾਂਗੇ। ਅ, ਮੰਤਰੀ ਸਾਹਿਬ, ਤੁਹਾਡਾ ਸਵਾਗਤ ਹੈ ਜਗਬਾਣੀ ਵਿੱਚ ਔਰ ਕੀ ਕਹਿਣਾ ਚਾਹੁੰਦੇ ਆ ਜਿਹੜੀ ਤੁਸੀਂ ਦਿਨ ਰਾਤ ਮਿਹਨਤ ਕਰ ਰਹੇ ਜੀ?
ਦੇਖੋ, ਇਹ ਬਾਬੇ ਨਾਨਕ ਨੇ ਸਾਡੀ ਡਿਊਟੀ ਲਾਈ ਆ ਤੇ ਮਹਾਰਾਜ ਇਸੇ ਤਰ੍ਹਾਂ ਉਦਮ ਤੇ ਬਲ ਦੇ ਕੇ ਰੱਖੇ। ਇਸੇ ਤਰ੍ਹਾਂ ਜੇ ਕੋਈ ਬਿਪਤਾ ਪੈਂਦੀ ਹੈ ਤਾਂ ਅਸੀਂ ਲੋਕਾਂ ਦੀ ਮਦਦ ਕਰਨ ਜੋਗੇ ਆ ਤੇ ਮਹਾਰਾਜ ਇਸੇ ਤਰ੍ਹਾਂ ਮਦਦ ਕਰਾਉਂਦਾ ਰਹੇ। ਬਾਕੀ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਸਿੰਘ ਮਾਨ ਜੀ, ਉਹਨਾਂ ਵੱਲੋਂ ਸਾਡੇ ਸਾਰੇ ਵਜ਼ੀਰਾਂ ਨੂੰ, ਐਮਐਲਏ ਸਾਹਿਬਾਨਾਂ ਨੂੰ, ਚੇਅਰਮੈਨ ਸਾਹਿਬਾਨ, ਸਰਪੰਚ ਸਾਹਿਬ ਤੇ ਸਮੁੱਚੀਆਂ ਪੰਚਾਇਤਾਂ ਨੂੰ, ਇੱਥੋਂ ਤੱਕ ਕਿ ਇੱਕ ਇੱਕ ਆਗੂ ਨੂੰ ਇਹ ਹਦਾਇਤਾਂ ਨੇ ਕਿ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਸਾਰੇ ਲੋਕਾਂ ਦੀ ਮਦਦ ਕਰਨੀ ਹੈ, ਜੋ ਵੀ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਨੇ ਉਹ ਪੂਰੀਆਂ ਕਰਨੀਆਂ ਹੈ। ਅਸੀਂ ਆਪਣੇ ਵੱਲੋਂ ਨਿੱਜੀ ਤੌਰ ਤੇ ਵੀ, ਸਾਡੇ ਸਰਪੰਚ ਵੀ, ਸਾਡੇ ਆਗੂ ਵੀ ਨਾਲ ਮਦਦ ਕਰਦੇ ਪਏ ਆ ਤੇ ਨਾਲ ਸਾਡੀ ਸਰਕਾਰ ਨੂੰ ਵੀ ਪੂਰੀ ਮਦਦ ਆਉਂਦੀ ਪਈ ਆ। ਬੰਨ ਜਿੱਥੇ ਵੀ ਲੀਕੇਜ ਹੁੰਦੀ ਆ, ਉੱਥੇ ਸਰਕਾਰੀ ਤੌਰ ਤੇ ਬੰਦੇ ਲੱਗੇ ਆ, ਜਾਲ ਬੰਨ੍ਹ ਬੰਨ੍ਹ ਕੇ, ਤੋੜੇ ਲਾ ਲਾ ਕੇ ਗ੍ਰੇਡ ਲੱਗਦੇ ਪਏ ਆ। ਨਾਲ ਡੀਜ਼ਲ ਦੀ ਜੇ ਲੋੜ ਪੈਂਦੀ ਹੈ, ਸਾਰਾ ਸਰਕਾਰੀ ਤੌਰ ਤੇ ਡੀਜ਼ਲ ਆਉਂਦਾ ਪਿਆ। ਲੋਕਾਂ ਨੂੰ ਪਸ਼ੂਆਂ ਵਾਸਤੇ ਚਾਰਾ, ਚੋਕਰ, ਫੀਡ, ਜੋ ਵੀ ਚੀਜ਼ ਚਾਹੀਦੀ ਉਹ ਦਿੱਤੀ ਜਾਂਦੀ ਆ। ਨਾਲ ਘਰਾਂ 'ਚ ਪਰਿਵਾਰਾਂ ਨੂੰ ਖਾਣ ਪੀਣ ਲਈ ਜਿਹੜਾ ਕੋਈ ਆਟਾ ਜਾਂ ਕੋਈ ਕਰਿਆਨੇ ਦਾ ਸੌਦਾ, ਉਹ ਸਾਰਾ ਕੁਝ ਜੋ ਸਾਡੇ ਤੋਂ ਪੁੱਜਦਾ ਸਰਦਾ ਹਰ ਘਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਕੋਈ ਘਰ ਰਹਿ ਨਾ ਜਾਵੇ। ਜਿੱਥੇ ਕਿਤੇ ਲੋੜ ਪੈਂਦੀ ਉੱਥੇ ਪੈਸਿਆਂ ਦੀ ਵੀ ਜੇ ਕਿਸੇ ਨੂੰ ਲੋੜ ਆ ਤੇ ਪੈਸਿਆਂ ਦੀ ਵੀ ਮਦਦ ਕੀਤੀ ਜਾਂਦੀ ਆ। ਦੇਖੋ, ਸਾਡੇ ਪਰਿਵਾਰ ਨੇ, ਜੇ ਕੋਈ ਬਿਪਤਾ ਦੇ ਵਿੱਚ ਪਰਿਵਾਰ ਦਾ ਜੀ ਫਸਿਆ ਤੇ ਸਾਡਾ ਫਰਜ਼ ਆ ਅਸੀਂ ਉਹਨਾਂ ਜੀਆਂ ਦੀ ਮਦਦ ਕਰੀਏ, ਨਾ ਕਿ ਉਹਨਾਂ ਜੀਆਂ ਤੋਂ ਪਾਸਾ ਕਰੀਏ।
ਮੰਤਰੀ ਸਾਹਿਬ, ਆਪਣੇ ਆਪਾਂ ਹਲਕੇ ਦੀ ਗੱਲ ਕਰੀਏ, ਨਾਲ ਬਿਆਸ ਦਰਿਆ ਦਾ ਜਿਹੜਾ ਹਰ ਵਾਰੀ ਨੁਕਸਾਨ ਹੁੰਦਾ ਵਾ, ਪਰ ਕਿੰਨੇ ਕੁ ਪਿੰਡ ਇਸ ਵੇਲੇ ਹੈਗੇ ਆ ਜਿਹੜੇ ਇਸ ਦਾ ਪ੍ਰਭਾਵਿਤ ਹੋਏ, ਕਿੰਨੇ ਕੁ ਪਰਿਵਾਰ ਇਹਦੇ ਵਿੱਚ ਨਾਲ ਜੁੜੇ ਹੋਏ ਆ ਜੋ ਨੁਕਸਾਨ ਹੋਇਆ ਉਹਨਾਂ ਨੂੰ?
ਸਾਡੇ ਲਗਭਗ ਵੀਹ ਤੋਂ ਪੱਚੀ ਪਿੰਡ ਆ ਜਿਹੜੇ ਇਫੈਕਟ ਹੁੰਦੇ ਆ ਹੜ੍ਹ ਦੇ ਪਾਣੀ ਨਾਲ। ਟੋਟਲ ਬਾਰਾਂ ਹਜ਼ਾਰ ਕਿੱਲਾ ਜ਼ਮੀਨ ਹੈ ਜਿਹੜੀ ਪੱਟੀ ਹਲਕੇ ਦੀ ਜਿਹੜੀ ਮਾਰੀ ਗਈ ਆ ਸਾਰੀ ਫਸਲ ਨਾਲ, ਜ਼ਮੀਨਾਂ ਬਰਬਾਦ ਹੋ ਗਈਆਂ। ਤੇ ਉਹਦੇ ਵਿੱਚ ਜਿਹੜੇ ਇਧਰਲੇ ਬੰਨੇ ਦਰਿਆ ਵਾਲੇ ਪਾਸੇ ਘਰ ਨੇ, ਉਹ ਵੀ ਘਰ ਘੱਟ ਤੋਂ ਘੱਟ ਪੰਜ ਛੇ ਸੌ ਘਰ ਵੀ ਹੋਊਗਾ ਦਰਿਆ ਵਾਲੇ ਪਾਸੇ, ਤੇ ਉਹਨਾਂ ਘਰਾਂ ਦੇ ਵਿੱਚ ਜਿਹੜੇ ਆ ਪਾਣੀ ਅੱਠ ਅੱਠ ਦਸ ਦਸ ਫੁੱਟ ਪਾਣੀ ਚੱਲਦਾ ਪਿਆ। ਬਾਕੀ ਪਸ਼ੂ ਵੀ ਲੋਕਾਂ ਦੇ ਵਿੱਚ ਨੇ, ਕਈਆਂ ਦੇ ਪਸ਼ੂ ਵੀ ਨਹੀਂ ਕੱਢੇ, ਕਿਉਂਕਿ ਪਹਿਲਾਂ ਪਾਣੀ ਦੀ ਜਿਹੜੀ ਰਫ਼ਤਾਰ ਉਹ ਘੱਟ ਸੀ, ਉਹ ਵੇਂਹਦੇ ਵੇਂਹਦੇ ਪਾਣੀ ਦੀ ਰਫ਼ਤਾਰ ਜ਼ਿਆਦੀ ਹੋ ਗਈ ਆ। ਹੁਣ ਨਾ ਤੇ ਉਹ ਪਸ਼ੂ ਕੱਢਣ ਜੋਗੇ ਤੇ ਨਾ ਘਰ ਛੱਡਣ ਜੋਗੇ। ਅਸੀਂ ਤਾਂ ਉਹਨਾਂ ਨੂੰ ਵਾਰ-ਵਾਰ ਇਹੋ ਬੇਨਤੀ ਕੀਤੀ ਆ ਵੀ ਛੋਟੇ ਬੱਚਿਆਂ ਨੂੰ ਜ਼ਰੂਰ ਘਰਾਂ ਚੋਂ ਕੱਢ ਦਿਓ, ਕਿਉਂਕਿ ਜਦੋਂ ਪਾਣੀ ਦਾ ਵਹਾਅ ਤੇਜ਼ ਹੋਵੇ ਕਈ ਨਾ ਪਤਾ ਨਹੀਂ ਹੁੰਦਾ ਥੱਲੇ ਨੀਆਂ ਨਿਕਲ ਜਾਣ, ਛੱਤ ਨੂੰ ਕਮਜ਼ੋਰੀ ਆ ਕੇ ਕੋਈ ਨੁਕਸਾਨ ਹੋ ਜੇ। ਇਸ ਕਰਕੇ ਬੇਨਤੀ ਇਹੋ ਕਰੀ ਜਾਂਦੇ ਆ ਵਾਰ-ਵਾਰ ਵੀ ਛੋਟੇ ਬੱਚਿਆਂ ਨੂੰ ਜ਼ਰੂਰ ਸੁਰੱਖਿਅਤ ਥਾਵਾਂ ਤੇ ਪਹੁੰਚਾ ਦਿਓ।
ਸਰ, ਇੱਕ ਦੇਖਣ ਨੂੰ ਬੜੀਆਂ ਭਾਵੁਕ ਤਸਵੀਰਾਂ ਵੇਖਣ ਨੂੰ ਮਿਲੀਆਂ ਵਾ। ਲੋਕ ਜਿਨ੍ਹਾਂ ਦੇ ਆਪਣੇ ਮਕਾਨ ਸੀ, ਅੱਜ ਘਰਾਂ ਤੋਂ ਬਾਹਰ ਸੜਕਾਂ ਉੱਪਰ ਤੰਬੂ ਲਗਾ ਕੇ ਬਜ਼ੁਰਗ ਨੇ ਆਪਣੇ ਪਰਿਵਾਰ ਸਮੇਤ ਰਹਿ ਰਹੇ ਆ। ਤੁਸੀਂ ਵੀ ਤੁਸੀਂ ਭਾਵੁਕ ਹੋਏ ਦੇਖਿਆ, ਤੁਹਾਡੇ ਨਾਲ ਗੱਲ ਕੀਤੀ ਜਦੋਂ, ਔਰ ਉਹਨਾਂ ਨੂੰ ਅੱਗੇ ਗਾਂਹ ਉਹਨਾਂ ਦੀ ਸਹੂਲਤ ਵਾਸਤੇ ਕਿ ਕੀ ਸਰਕਾਰ ਵੱਲੋਂ ਤੁਸੀਂ ਐਲਾਨ ਕੀਤਾ ਵਾ?
ਕੱਲ ਮੈਂ ਜਦੋਂ ਇੱਧਰ ਸਭਰਾਲ ਦੀ ਜਿਹੜੀ ਸਾਡੀ ਹੱਦ ਆ, ਉੱਧਰ ਵੀ ਪੰਦਰਾਂ ਵੀਹ ਪਰਿਵਾਰ ਇਹੋ ਜਿਹੇ ਮਿਲੇ ਜਿਨ੍ਹਾਂ ਕੋਲ ਸਾਰੀ ਜ਼ਮੀਨ ਜਿਹੜੀ ਦਰਿਆ ਵਾਲੇ ਪਾਸੇ ਹੀ ਆ, ਬੰਨੋਂ ਦੂਜੇ ਬੰਨੇ ਇੱਕ ਇੰਚ ਵੀ ਥਾਂ ਹੈ ਨਹੀਂਗਾ। ਉਹਨਾਂ ਦੇ ਘਰ ਵੀ ਇੱਧਰਲੇ ਬੰਨੇ ਆ। ਲੋੜਵੰਦ ਪਰਿਵਾਰ ਨੇ, ਗਰੀਬ ਪਰਿਵਾਰ ਨੇ, ਕਿਉਂਕਿ ਫਸਲ ਤੇ ਹਰ ਵਾਰ ਪਾਣੀ ਆਉਂਦਾ ਤਬਾਹ ਹੋ ਜਾਂਦੀ ਆ। ਬਾਕੀ ਜੇ ਅੱਜ ਸਾਡੇ ਕੋਟ ਬੁੱਢੇ ਦੀ ਹੱਦ ਦੇ ਵਿੱਚ ਪਰਿਵਾਰ ਮਿਲੇ ਆ ਪੰਜ ਛੇ, ਉਹਨਾਂ ਦੀ ਵੀ ਵਿਚਾਰਿਆਂ ਦੀ ਜ਼ਮੀਨ ਸਾਰੀ ਇੱਧਰ, ਕਿਸੇ ਕੋਲ ਢਾਈ ਕਿੱਲੇ, ਕਿਸੇ ਕੋਲ ਚਾਰ ਕਿੱਲੇ ਆ, ਥੋੜੀ ਥੋੜੀ ਜ਼ਮੀਨ ਆ। ਇਹਨਾਂ ਸਾਰੇ ਪਰਿਵਾਰਾਂ ਨੂੰ ਅਸੀਂ ਉੱਚੇ ਥਾਂ ਤੇ ਬੰਨੋਂ ਦੂਜੇ ਬੰਨੇ ਪਿੰਡ ਵਾਲੇ ਪਾਸੇ ਪੰਜ ਪੰਜ ਮਰਲੇ ਦੇ ਪਲਾਟ ਦੇਵਾਂਗੇ, ਤਾਂ ਜੋ ਇਹਨਾਂ ਪਰਿਵਾਰਾਂ ਨੂੰ ਮਾਣ ਹੋਵੇ ਵੀ ਚੱਲ ਜੇ ਦਰਿਆ 'ਚ ਪਾਣੀ ਆਊ ਸਾਡੀ ਫਸਲ ਭਾਵੇਂ ਡੁੱਬ ਜੂ, ਸਾਡੇ ਘਰ ਨਹੀਂ ਡੁੱਬਦੇ, ਸਾਡੇ ਘਰ ਉੱਚੇ ਥਾਂ ਤੇ ਸੁਰੱਖਿਅਤ ਥਾਂ ਤੇ ਆ। ਇਹਨਾਂ ਪਰਿਵਾਰਾਂ ਸਾਰਿਆਂ ਦੀ ਬਾਂਹ ਫੜਾਂਗੇ, ਇਹਨਾਂ ਪਰਿਵਾਰਾਂ ਦੀ ਬਾਂਹ ਫੜਾਂਗੇ, ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਇਹ ਪਰੇਸ਼ਾਨੀ ਨਹੀਂ ਹੋਊਗੀ ਕਿ ਸਾਡਾ ਘਰ ਪਾਣੀ 'ਚ ਡੁੱਬ ਜੂ ਜਾਂ ਸਾਨੂੰ ਤੰਬੂ ਲਾ ਕੇ ਸੜਕ ਤੇ ਬਹਿਣਾ ਪਊ। ਇਹ ਪਰੇਸ਼ਾਨੀ ਖਤਮ ਕਰ ਦਾਂਗਾ।
ਇਹ ਸਨ ਕੈਬਨਿਟ ਮੰਤਰੀ ਲਾਲਜੀਤ ਭੁੱਲਰ, ਜਿਨ੍ਹਾਂ ਦੱਸਿਆ ਕਿ ਪਰਿਵਾਰਾਂ ਦੀ ਮਦਦ ਨਾਲ ਮੋਢੇ ਨਾਲ ਮੋਢਾ ਜੋੜ ਕੇ ਦਿਨ ਰਾਤ ਉਹ ਖੜੇ ਹਨ ਔਰ ਅੱਜ ਵੀ ਉਹ ਸਾਰਾ ਰਾਸ਼ਨ ਸਮੇਤ ਜ਼ਰੂਰੀ ਵਸਤੂਆਂ ਲੈ ਕੇ ਘਰ ਘਰ ਖੁਦ Tractor ਚਲਾ ਕੇ ਪੁੱਜ ਰਹੇ ਹਨ ਔਰ ਉਹਨਾਂ ਦੀ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਰਕਾਰ ਔਰ ਉਹ ਹਰ ਵੇਲੇ ਲੋੜਵੰਦ ਲੋਕਾਂ ਦੇ ਨਾਲ ਦਿਨ ਰਾਤ ਖੜੇ ਰਹਿਣਗੇ। ਰਮਨ ਚਾਵਲਾ, ਜਗਬਾਣੀ ਟੀਵੀ, tarn taran.